3 ਪੀਸ ਕੋਟ ਪੈਂਟ ਜਿਹੜਾ ਤੁਹਾਨੂੰ ਸਿਰਫ 2000 ਰੁਪਏ ਦੇ ਵਿੱਚ ਮਿਲਣਾ ਹੈ। ਆਹ ਕੋਟ ਹੋ ਗਿਆ, ਨਾਲ ਇਹਦੇ ਆਹ ਬਾਸਕਟ ਹੋ ਗਈ ਤੇ ਨਾਲ ਪੈਂਟ। ਤਿੰਨ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਸਿਰਫ 2000 ਰੁਪਏ ਦੇ ਵਿੱਚ ਜਿਹੜੀਆਂ ਬਾਈ ਉਹਨਾਂ ਕੋਲੋਂ ਮਿਲਣੀਆਂ। ਜਿਹੜਾ ਵੀਡੀਓ ਸ਼ੇਅਰ ਕਰਕੇ ਇੱਥੋਂ ਕੋਟ ਪੈਂਟ ਖਰੀਦ ਕੇ ਲੈ ਕੇ ਜਾਊਗਾ, ਉਹਨਾਂ ਨੂੰ ਆਹ ਟਾਈ ਤੇ ਜਿਹੜੀ ਇੱਕ ਆਹ ਸ਼ਰਟ ਵਾਈਟ ਕਲਰ ਦੀ ਫ੍ਰੀ ਦਿੱਤੀ ਜਾਣੀ ਹੈ।
ਇਹ ਚ 25-30 ਕਲਰ ਹੈ ਘੱਟੋ ਘੱਟ ਜੀ ਆਪਣੇ ਕੋਲ ਜੀ।
25-30 ਕਲਰ ਇਹਦੇ ਵਿੱਚ ਮਿਲ ਜਾਣਗੇ ਫੋਰ ਪਾਕਟ ਦੇ ਵਿੱਚ, ਤੇ ਸਾਈਜ਼ ਵੀ ਸਾਰੇ ਹੋਣਗੇ ਜੀ?
ਸਾਰੇ ਸਾਈਜ਼ ਹੈ ਵੀਰ ਜੀ ਆਪਣੇ ਕੋਲ ਜੀ।
ਸਾਰੇ ਸਾਈਜ਼ ਤੁਸੀਂ ਦੇਖੋ, ਇੱਕ ਤੋਂ ਇੱਕ ਸੋਹਣਾ ਜਿਹੜਾ ਕਲਰ ਤੁਹਾਨੂੰ ਮਿਲਣਾ।
ਬਾਜ਼ਾਰ 'ਚ ਕੀਮਤ ਹੈਗੀ 2500 ਰੁਪਏ ਜੀ, ਆਪਾਂ ਇਹ ਦੇਵਾਂਗੇ ਸਿਰਫ 1500 ਰੁਪਏ ਦਾ ਜੀ ਇਹ ਵਾਲਾ।
ਆਹ ਵਾਲਾ?
ਹਾਂਜੀ ਹਾਂਜੀ, ਹਾਂ, 1500 ਦਾ।
ਬਈ ਸੋਹਣਾ ਹੀ ਬਹੁਤ ਹੈ ਤਾਂ ਯਾਰ ਹੈ। ਸਿਰਫ 1500 ਦਾ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਠਿੰਡਾ ਦੀ ਸਭ ਤੋਂ ਵੱਡੀ ਹੋਲਸੇਲ ਵਾਲੀ ਦੁਕਾਨ ਤੇ ਲੈ ਕੇ ਆਏ, ਜਿੱਥੇ ਤੁਹਾਨੂੰ 3 ਪੀਸ ਕੋਟ ਪੈਂਟ, ਬਲੇਜ਼ਰ ਤੇ ਅਚਕਨ ਵਗੈਰਾ ਜਿਹੜੀ ਵੀ ਚੀਜ਼ ਲੈਣੀ ਹੈ, ਤੁਹਾਨੂੰ ਹਰੇਕ ਚੀਜ਼ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲੂਗੀ ਤੇ ਸਾਰੀ ਗੱਲਬਾਤ ਵੀ ਕਰਾਵਾਂਗੇ। ਬਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਹੋ ਠੀਕ ਹੈ ਸਿਹਤਾਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ, ਫਸਟ ਕਲਾਸ ਜੀ।
ਬਾਈ ਕੋਟ ਪੈਂਟ ਦੇਖ ਰਿਹਾ ਸੀ, 3 ਪੀਸ ਸਾਰੇ ਆਹ ਜਿਹੜੇ ਲੱਗੇ ਪਏ ਨੇ।
ਸਾਰੇ 3 ਪੀਸ ਹੈ ਵੀਰ ਜੀ।
ਅੱਛਾ, ਤੇ ਵਧੀਆ ਕੁਆਲਿਟੀ ਦੇ ਵਿੱਚ ਮਾੜਾ ਲਾ ਕੇ ਵੀ ਦਿਖਾ ਦਈਏ ਆਪਾਂ ਹਨਾ। 3 ਪੀਸ ਕੋਟ ਪੈਂਟ ਨੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਉੱਥੋਂ ਤੱਕ, ਤੇ ਸਾਈਜ਼ ਸੂਜ਼ ਸਾਰੇ ਹੁੰਦੇ ਇਹਦੇ ਵਿੱਚ ਬਾਈ?
ਸਾਰੇ ਸਾਈਜ਼ ਵੀਰ ਜੀ ਆਪਣੇ ਕੋਲ।
ਸਾਰੇ ਸਾਈਜ਼ ਇਹਦੇ ਵਿੱਚ ਹੋਣਗੇ। ਜਿਵੇਂ ਆਹ ਥੱਲੇ ਵੀ ਪਏ ਨੇ ਹਨਾ, ਇਹ ਵੀ 3 ਪੀਸ ਜੇ?
ਹਾਂਜੀ ਹਾਂਜੀ, 3 ਪੀਸ ਹੈ ਜੀ।
3 ਪੀਸ ਕੋਟ ਪੈਂਟ ਨੇ। ਆਹ ਦੇਖੋ ਤੁਸੀਂ, ਵਧੀਆ ਕੁਆਲਿਟੀ ਦੇ ਵਿੱਚ ਜਿਹੜਾ ਤੁਹਾਨੂੰ, ਜਿਵੇਂ ਆਹ ਕੋਟ ਹੋ ਗਿਆ, ਨਾਲ ਇਹਦੇ ਆਹ ਬਾਸਕਟ ਹੋ ਗਈ, ਇਹ ਦੋਨੇ ਪਾਸੇ ਪੈਂਦੀ ਹੈ ਜੀ ਇਹ ਹਨਾ।
ਹਾਂਜੀ ਵੀਰ ਜੀ।
ਬਾਸਕਟ ਤੁਸੀਂ ਦੇਖੋ ਦੋਨੇ ਪਾਸੇ ਦੇਖੋ ਹਨਾ, ਇਹਦੇ ਨਾਲ ਵੀ ਜਿਹੜਾ ਦੋਨੇ ਪਾਸੇ ਜਿਹੜੀ ਬਾਸਕਟ ਪੈਣੀ ਹੈ।
ਇੱਕ ਟਾਈ ਦੀ।
ਤਾਂ ਆਹ ਦੇਖੋ ਹਰੇਕ ਤਰ੍ਹਾਂ ਦਾ ਕੋਟ ਪੈਂਟ, ਜਿਵੇਂ ਆਹ ਕਿੰਨੇ ਚਾਰ ਜੇਬਾਂ ਵਾਲਾ ਆ ਗਿਆ ਜੀ ਇਹ?
ਇਹ ਚਾਰ ਜੇਬਾਂ ਵਾਲਾ ਵੀਰ ਜੀ।
ਚਾਰ ਜੇਬਾਂ ਵਾਲੇ, ਮਤਲਬ ਅੱਜ ਕੱਲ੍ਹ ਟ੍ਰੈਂਡਿੰਗ ਜਾਂ ਹਨਾ, ਇਹ ਇਦਾਂ ਦੇ ਹੀ ਚੱਲਦੇ ਨੇ।
ਹਾਂ, ਅੱਜ ਕੱਲ੍ਹ ਮੁੰਡੇ ਖੁੰਡੇ ਬਹੁਤ ਪਾਉਂਦੇ ਆ ਜੀ, ਫੋਰ ਪਾਕਟ ਹੋ ਗਈ ਹੈ ਨਾ, ਬੈਲ ਬੋਟਮ ਪੈਂਟ ਪਾਉਂਦੇ ਇਹਦੇ ਨਾਲ ਜੀ।
ਹਾਂ, ਅੱਜ ਕੱਲ੍ਹ ਇਦਾਂ ਦੇ ਚੱਲਦੇ ਇਹਦੇ ਨਾਲ।
ਇਹਨਾਂ, ਹਾਂ, ਇਹਨਾਂ ਬੈਲ ਬੋਟਮ ਪੈਂਟ ਹੈ ਵੀਰੇ।
ਅੱਛਾ, ਬੈਲ ਬਾਟਮ ਪੈਂਟ ਮਿਲੂਗੀ। ਆ ਦੇਖੋ ਫੋਰ ਪਾਕਟ ਜਿਹੜਾ ਇਹ ਤੁਹਾਨੂੰ ਕੋਟ ਮਿਲਣਾ ਗਾ, ਤੇ ਜੇਬਾਂ ਜਿੰਨਾ ਕੁਛ ਮਰਜ਼ੀ ਇਹ ਚ ਪਾਈ ਜਾਓ। ਤੇ ਇਹਦੇ ਵਿੱਚ ਕਲਰ ਤੁਸੀਂ ਦੇਖੋ ਹਨਾ, ਆ ਦੇਖੋ ਬਹੁਤ ਸੋਹਣਾ। ਇਹਦੇ ਵਿੱਚ ਕਲਰ ਕਿੰਨੇ ਕੁ ਹੋਣਗੇ ਜੀ ਵੈਸੇ?
ਇਹ 'ਚ 25-30 ਕਲਰ ਹੈ ਘੱਟੋ ਘੱਟ ਜੀ ਆਪਣੇ ਕੋਲ ਜੀ।
25-30 ਕਲਰ ਇਹਦੇ ਵਿੱਚ ਮਿਲ ਜਾਣਗੇ ਫੋਰ ਪਾਕਟ ਦੇ ਵਿੱਚ, ਤੇ ਸਾਈਜ਼ ਵੀ ਸਾਰੇ ਹੋਣਗੇ ਜੀ?
ਸਾਰੇ ਸਾਈਜ਼ ਹੈ ਵੀਰ ਜੀ ਆਪਣੇ ਕੋਲ ਜੀ।
ਸਾਰੇ ਸਾਈਜ਼ ਤੁਸੀਂ ਦੇਖੋ, ਇੱਕ ਤੋਂ ਇੱਕ ਸੋਹਣਾ ਜਿਹੜਾ ਕਲਰ ਤੁਹਾਨੂੰ ਮਿਲਣਾ। ਮੈਨੂੰ ਲੱਗਦਾ ਕੱਲਾ ਹੀ ਪੈ ਸਕਦਾ ਬਈ ਹਨਾ ਇਹ ਹਨਾ।
ਇਹ ਕੱਲਾ ਬਲੇਜ਼ਰ ਪੈ ਜਾਂਦਾ ਵੀਰ ਜੀ।
ਕੱਲਾ ਬਲੇਜ਼ਰ ਪਾਉਣਾ ਤੁਸੀਂ ਤਾਂ ਕੱਲਾ ਵੀ ਪਾ ਸਕਦੇ ਹੋ, ਪੈਂਟ ਜਿਹੜੀ ਮਰਜ਼ੀ ਚੂਜ਼ ਕਰ ਲਓ ਇਹਦੇ ਨਾਲ। ਤੇ ਇਹਦੇ ਵਿੱਚ ਹੋਰ ਵੀ ਕਈ ਕਲਰ ਮਿਲ ਜਾਣਗੇ ਇਹਦੇ ਵਿੱਚ। ਤੁਸੀਂ ਹੁਣ ਆਹ ਦੇਖੋ, ਇਹ ਬਲੇਜ਼ਰ ਆ ਕੱਲਾ ਹਨਾ।
ਇਹ ਕੱਲਾ ਬਲੇਜ਼ਰ ਆ ਗਿਆ ਵੀਰੇ।
ਕੱਲੇ ਬਲੇਜ਼ਰ ਵੀ ਤੁਸੀਂ ਦੇਖੋ ਬਹੁਤ ਸੋਹਣੇ ਸੋਹਣੇ ਕੱਲੇ ਬਲੇਜ਼ਰ ਮਿਲ ਜਾਣਗੇ, ਜਿਹੜੀ ਮਰਜ਼ੀ ਪੈਂਟ ਨਾਲ ਤੁਸੀਂ ਇਹਦੇ ਨੂੰ ਪਾ ਸਕਦੇ ਹੋ ਬਲੇਜ਼ਰਾਂ ਨੂੰ। ਤੇ ਇਹਦੇ ਵਿੱਚ ਕਾਫੀ ਕਲਰ ਜਿਹੜੇ ਤੁਹਾਨੂੰ ਬਲੇਜ਼ਰਾਂ ਦੇ ਵਿੱਚ ਵੀ।
ਇਹ ਵੀ ਇਹ 'ਚ ਪਲੇਨ ਕਲਰ ਵੀ ਹੈਗੇ ਜੀ ਆਪਣੇ ਕੋਲ ਜੀ।
ਅੱਛਾ, ਪਲੇਨ ਦੇ ਵਿੱਚ ਤੁਸੀਂ ਦੇਖੋ ਕਿੰਨਾ ਸੋਹਣੇ ਇਹ ਕਲਰ ਆ ਪਲੇਨ ਦੇ ਵਿੱਚ। ਤੇ ਆਹ ਮੈਨੂੰ ਤੁਹਾਡੇ ਪਾਇਆ ਜਿਹੜਾ ਬਾਈ ਆ ਵੀ ਬਹੁਤ ਸੋਹਣਾ ਹਨਾ ਕਲਰ।
ਹਾਂਜੀ, ਇਹ ਵੀ ਦੇ ਨਾਲ ਕਲਰ ਹੈ ਜੀ।
ਤੇ ਆ ਬਾਈ ਤੋਂ ਤੁਸੀਂ ਦੇਖੋ ਇਦਾਂ ਦਾ ਹੀ ਮਿਲ ਜੂਗਾ ਜੀ।
ਬਿਲਕੁਲ ਸਾਰੇ ਦੇ ਨਾਲ ਕਲਰ ਵਧੀਆ ਮਿਲਣਗੇ ਜੀ।
ਤੇ ਆਹ ਕਲਰ ਤੁਸੀਂ ਦੇਖੋ ਤੇ ਸਾਈਜ਼ ਇਹਦੇ ਵਿੱਚ ਤੁਹਾਨੂੰ ਹਰੇਕ ਸਾਈਜ਼ ਮਿਲ ਜਾਣਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸਾਈਜ਼ ਜਿਹੜਾ ਤੁਹਾਨੂੰ ਬਲੇਜ਼ਰ ਦੇ ਵਿੱਚ ਮਿਲਣਾ ਤੇ ਕੋਟ ਪੈਂਟ ਦੇ ਵਿੱਚ।
ਹਾਂਜੀ
ਤੇ ਆਹ ਦੇਖੋ ਹਨਾ, ਇਹ ਵੀ ਬਲੇਜ਼ਰ ਹੈ ਜੀ।
ਹਾਂਜੀ, ਬਲੇਜ਼ਰ ਹੈ ਜੀ।
ਹਾਂ, ਬਲੇਜ਼ਰ ਆ ਗਿਆ, ਤੁਸੀਂ ਦੇਖੋ ਫੋਰ ਪਾਕਟ ਜਿਹੜਾ ਬਲੇਜ਼ਰ ਹੈ ਇਹ।
ਆ ਲਓ ਜੀ,
ਤੇ ਆਹ ਦੇਖੋ ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਤੁਹਾਨੂੰ ਮਿਲਣੇ ਨੇਗੇ।
ਆ ਲਓ ਜੀ।
ਇਹਦੇ ਵਿੱਚ ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਆ, ਆਹ ਵੀ ਦਿਖਾਈ ਚੱਲੀ ਹਨਾ ਨਾਲ ਨਾਲ ਜਿਹੜੇ ਲੱਗੇ ਨੇਗੇ। ਆਹ ਵੀ ਬਲੇਜ਼ਰ ਤੁਸੀਂ ਦੇਖੋ ਹਨਾ, ਇਦਾਂ ਦੇ ਕਲਰ ਜਿਹੜੇ ਤੁਹਾਨੂੰ ਪੂਰੇ ਜਿਹੜੇ ਸੋਹਣੇ ਤੇ ਵਧੀਆ ਕੱਪੜਾ ਜਿਹੜਾ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਜਿਹੜਾ ਤੁਹਾਨੂੰ ਮਿਲਣਾ ਕੋਟ ਪੈਂਟ ਦੇ ਵਿੱਚ 3 ਪੀਸ ਦੇ ਵਿੱਚ। ਤੇ ਬਲੇਜ਼ਰ ਦੇ ਵਿੱਚ। ਤੇ ਆਹ ਦੇਖੋ ਬਲੇਜ਼ਰ ਆਹ ਵਾਲਾ ਵੀ ਪੂਰਾ ਜਿਹੜਾ ਸੋਹਣਾ ਬਲੇਜ਼ਰ ਹੈਗਾ। ਤੇ ਰੇਟ ਰੂਟ ਕੀ ਰੱਖਿਆ ਬਾਈ ਇਹਨਾਂ ਦਾ? ਮੰਨ ਲਓ 3 ਪੀਸ ਕੋਟ ਪੈਂਟ ਲੈ ਕੇ ਆਉਣਾ ਤਾਂ ਕਿੰਨੇ ਕੁ ਦਾ ਇਹ?
ਇਹ ਬਾਜ਼ਾਰ 'ਚ ਇਹਦੀ ਕੀਮਤ ਹੈਗੀ 5000 ਰੁਪਏ ਜੀ।
ਅੱਛਾ।
ਆਪਣੇ ਕੋਲ ਪ੍ਰੀਮੀਅਮ ਕੁਆਲਿਟੀ ਹੈ ਜੀ। ਆਪਾਂ ਇਹਦਾ ਰੇਟ ਕਰਤਾ, ਅੱਧੇ ਤੋਂ ਵੀ ਘੱਟ ਰੇਟ ਕਰਤਾ ਜੀ, 2000 ਰੁਪਏ ਦਾ ਆਪਾਂ ਕੋਟ ਪੈਂਟ ਕਰਤਾ ਇਹ ਨਾਲ।
ਸਿਰਫ 2000 ਰੁਪਏ ਦਾ?
ਹਾਂਜੀ, 2000।
3 ਪੀਸ ਕੋਟ ਪੈਂਟ?
ਬਿਲਕੁਲ 2000 ਰੁਪਏ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਬਿਲਕੁਲ ਪੱਕੀ ਗੱਲ ਹੈ।
3 ਪੀਸ ਕੋਟ ਪੈਂਟ ਹਨਾ, ਜਿਵੇਂ ਆ ਟੰਗਿਆ ਪਿਆ, ਮਾੜਾ ਲਾਹ ਕੇ ਦਿਖਾਈ ਬਈ, ਇੱਕ ਫੜਾਈ ਇਥੋਂ। 3 ਪੀਸ ਕੋਟ ਪੈਂਟ ਜਿਹੜਾ ਤੁਹਾਨੂੰ ਸਿਰਫ 2000 ਰੁਪਏ ਦੇ ਵਿੱਚ ਮਿਲਣਾ ਹੈ। ਆਹ ਕੋਟ ਹੋ ਗਿਆ, ਨਾਲ ਇਹਦੇ ਆਹ ਬਾਸਕਟ ਹੋ ਗਈ ਤੇ ਨਾਲ ਪੈਂਟ। ਤਿੰਨ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਸਿਰਫ 2000 ਰੁਪਏ ਦੇ ਵਿੱਚ ਜਿਹੜੀਆਂ ਬਾਈ ਉਹਨਾਂ ਕੋਲੋਂ ਮਿਲਣੀਆਂ ਹੈਗੀਆਂ।
ਕੋਟ ਪੈਂਟ ਦੇ ਨਾਲ ਆਪਾਂ ਨੂੰ ਟਾਈ ਤੇ ਸ਼ਰਟ ਨਾਲ ਫ੍ਰੀ ਦਿੱਤੀ ਜਾਊਗੀ ਵੀਰੇ।
ਇਹਦੇ ਨਾਲ?
ਹਾਂਜੀ।
ਆਹ 3 ਪੀਸ ਕੋਟ ਪੈਂਟ ਨਾਲ?
ਹਾਂਜੀ।
ਜਿਹੜਾ ਵੀ ਬੰਦਾ ਇੱਥੋਂ 3 ਪੀਸ ਕੋਟ ਪੈਂਟ ਖਰੀਦ ਕੇ ਲੈ ਕੇ ਜਾਊਗਾ, ਉਹਨੂੰ ਇੱਕ ਆਹ ਵਾਈਟ ਕਲਰ ਦੀ ਸ਼ਰਟ ਤੇ ਇੱਕ ਆਹ ਟਾਈ ਜਿਹੜੀ ਫ੍ਰੀ ਵਜੋਂ ਉਹਨਾਂ ਨੇ ਗਿਫਟ ਦੇਣੀ ਹੈ। ਤੇ ਵੀਡੀਓ ਵੀ ਨਾਲ ਨਾਲ ਸ਼ੇਅਰ ਕਰਕੇ ਆਊਗਾ ਉਹਨਾਂ ਲਈ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਇੱਥੋਂ ਕੋਟ ਪੈਂਟ ਖਰੀਦ ਕੇ ਲੈ ਕੇ ਜਾਊਗਾ ਉਹਨਾਂ ਨੂੰ ਆਹ ਟਾਈ ਤੇ ਜਿਹੜੀ ਇੱਕ ਆਹ ਸ਼ਰਟ ਵਾਈਟ ਕਲਰ ਦੀ ਫ੍ਰੀ ਦਿੱਤੀ ਜਾਣੀ ਹੈ। ਕੀ ਕੀ ਰੇਂਜ ਕੀ ਹੈ ਇਹਨਾਂ ਦੀ?
ਇਹਦੀ ਬਾਜ਼ਾਰ 'ਚ ਕੀਮਤ ਹੈਗੀ 2500 ਰੁਪਏ ਜੀ। ਆਪਾਂ ਇਹ ਦੇਵਾਂਗੇ ਸਿਰਫ 1500 ਰੁਪਏ ਦਾ ਜੀ ਇਹ ਵਾਲਾ।
ਆਹ ਵਾਲਾ?
ਹਾਂਜੀ।
ਬਈ ਸੋਹਣਾ ਹੀ ਬਹੁਤ ਹੈ ਤਾਂ ਯਾਰ ਹੈ।
ਹਾਂ, 1500।
ਸਿਰਫ 1500 ਦਾ?
ਹਾਂਜੀ।
1500 ਦਾ ਸਿਰਫ ਤੁਹਾਨੂੰ ਆਹ ਬਲੇਜ਼ਰ ਮਿਲਣਾ ਹੈਗਾ। ਤੇ ਇਹਦੇ ਵਿੱਚ ਤੁਸੀਂ ਆਹ ਵੀ 1500 ਦਾ ਹੀ ਹੈ ਜੀ?
ਆ ਵੀ 1500 ਰੁਪਏ।
ਇਹ ਵੀ 1500 ਦੀ ਰੇਂਜ ਦੇ ਵਿੱਚ ਆ ਤੇ ਜਿਹੜਾ ਸਾਈਜ਼ ਮਰਜ਼ੀ ਲੈਣ 1500 ਜਿਹੜਾ ਸਾਈਜ਼ ਮਰਜ਼ੀ ਤੁਹਾਡੇ ਫਿੱਟ ਹੋਣਾ ਚਾਹੀਦਾ, 1500 ਰੁਪਏ ਦੇ ਹਿਸਾਬ ਨਾਲ ਤੁਸੀਂ ਇੱਥੋਂ ਲਿਜਾ ਸਕਦੇ ਹੋ, ਜਿੰਨੇ ਮਰਜ਼ੀ ਲਿਜਾ ਸਕਦੇ ਹੋ।
ਸਾਰੇ ਸਾਈਜ਼ ਮਿਲਣਗੇ ਆਪਾਂ ਨੂੰ ਇਸ। ਹਾਂ।
ਨਾਲੇ ਕੁਆਂਟੀਟੀ ਬਹੁਤ ਆ ਨਾ।
ਜਿਹੜਾ ਚੈੱਕ ਵਾਲਾ ਬਲੇਜ਼ਰ ਹੈ ਜੀ, ਇਹ ਆਪਾਂ ਨੂੰ ਮਿਲੂਗਾ ਸਿਰਫ 1200 ਰੁਪਏ ਦਾ ਜੀ।
ਸਿਰਫ 1200 ਦਾ ਇਹ?
ਹਾਂਜੀ, ਇਹ।
ਆਹ ਵਾਲਾ, ਇਹ ਜਿਹੜਾ ਚੈੱਕ ਵਾਲਾ ਹੈਗਾ, ਇਹ ਸਿਰਫ 1200 ਰੁਪਏ ਦਾ ਤੁਹਾਨੂੰ ਬਲੇਜ਼ਰ ਮਿਲਣਾ, ਦੂਸਰਾ 1500 ਦੇ ਵਿੱਚ ਮਿਲਣਾ ਹੈਗਾ। ਤੇ ਇਹ ਤੋਂ ਇਲਾਵਾ ਇੱਧਰ ਦਿਖਾ ਦਈਏ ਹਨਾ, ਵਾਧੂ ਕੁਆਂਟੀਟੀ ਦੇ ਵਿੱਚ। ਤੇ ਮੰਨ ਲਓ ਜੇ ਤੁਹਾਨੂੰ ਫੇਰ ਵੀ ਕੋਈ ਚੀਜ਼ ਨਹੀਂ ਪਸੰਦ ਆਉਂਦੀ ਤਾਂ ਮੈਨੂੰ ਲੱਗਦਾ ਸਟਿਚ ਕਰਕੇ ਵੀ ਦੇ ਦੇਣਾ ਨਾ, ਕਈ ਵਾਰੀ ਮੇਚਾ ਮੂਚੇ ਦਾ ਕੋਈ ਦਿੱਕਤ ਆ ਜਾਂਦੀ ਹੈ ਨਾ।
ਹਾਂਜੀ, ਕਰਾ ਦਿੰਦੇ ਹਾਂ, ਹਾਂਜੀ।
ਅੱਛਾ, ਉਹਦਾ ਕੀ ਹਿਸਾਬ ਕਿਤਾਬ ਬਾਈ?
ਉਹ ਕੱਪੜੇ ਨਾਲ ਆਪਾਂ ਸਿਲਾਈ ਫ੍ਰੀ ਕਰਕੇ ਦੇ ਰਹੇ ਹਾਂ, ਕੰਪਨੀ ਆਫਰ ਲੱਗੀ ਵੀ ਆਪਣੇ ਕੋਲ।
ਤੇ ਆ ਕੱਪੜਾ ਵੀ ਤੁਹਾਨੂੰ ਦਿਖਾ ਦਿੰਦੇ ਆ ਕੋਟ ਪੈਂਟ ਦਾ। ਆਹ ਕੱਪੜਾ ਪਿਆ ਜੀ, ਆ ਦੇਖੋ ਤੁਸੀਂ, ਜਿਹੜਾ ਮਰਜ਼ੀ ਕੱਪੜਾ ਇਹਦੇ ਵਿੱਚ ਤੁਸੀਂ ਦੇਖੋ। ਮੰਨ ਲਓ ਤੁਸੀਂ ਤਾਂ ਕੱਪੜਾ ਲੈ ਕੇ ਜਾਂਦੇ ਹੋ ਤਾਂ ਸਟਿਚਿੰਗ ਇਹਦੇ ਨਾਲ ਤੁਹਾਨੂੰ ਫ੍ਰੀ ਮਿਲਣੀ ਤੇ ਕੱਪੜਾ ਪੂਰਾ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਮਿਲਣਾਗਾ।
10 ਸਾਲ ਦੀ ਗਾਰੰਟੀ ਹੈ ਕੱਪੜੇ ਵੀਰ ਜੀ ਘੱਟੋ ਘੱਟ ਜੀ।
ਇਹਦੀ?
ਹਾਂਜੀ, ਰੰਗ ਤੇ ਬੂਰ ਦੀ 10 ਸਾਲ ਦੀ ਗਾਰੰਟੀ ਹੈ ਕੱਪੜੇ ਦੀ। ਇਹਦੀ ਕੀਮਤ ਹੈਗੀ ਜੀ, ਲੋਕ ਬਣਾਉਂਦੇ 8000 ਦਾ, 10,000 ਦਾ ਬਣਾਉਂਦੇ ਆ। ਆਪਾਂ ਇਹਨੂੰ ਬਣਾ ਕੇ ਦੇਵਾਂਗੇ ਸਿਰਫ 4000 ਚ ਬਣਾ ਕੇ ਦੇਵਾਂਗੇ ਜੀ।
ਸਿਰਫ 4000 ਦਾ?
ਹਾਂਜੀ, ਵਿੱਚੇ ਕੱਪੜਾ ਤੇ ਵਿੱਚੇ ਸਿਲਾਈ ਕਰਾ ਕੇ 4000 ਚ ਬਣਾ ਕੇ ਦੇਵਾਂਗੇ।
4000 ਦੇ ਵਿੱਚ?
ਹਾਂਜੀ।
ਬਈ ਸਿਲਾਈ ਮੈਨੂੰ ਲੱਗਦਾ 5-5000 ਰੁਪਏ ਲੱਗ ਜਾਂਦਾ।
5-5000 ਰੁਪਏ ਸਿਲਾਈ ਲਈ ਜਾਂਦੇ ਜੀ, ਆਪਾਂ ਸਿਲਾਈ ਆਫਰ ਸੇਲ ਲਾਤੀ ਜੀ।
ਅੱਛਾ ਬਈ, ਕੱਪੜਾ ਤਾਂ ਵਧੀਆ ਕੰਪਨੀ ਦਾ ਨਾ, 4000 ਦਾ ਕਹੀ ਜਾਂਦੇ ਤੁਸੀਂ, ਸਾਰਾ ਸਟਿਚ ਕਰਾ ਕੇ ਦੇਣਾ, ਕੱਪੜਾ ਵਧੀਆ ਕੰਪਨੀ ਦਾ ਹੋਊਗਾ ਇਹ ਜਿਹੜਾ?
ਹਾਂਜੀ, ਕੰਪਨੀ ਦਾ ਕੱਪੜਾ ਜੀ। ਇਹਦੇ ਆਪਾਂ ਨੂੰ ਬ੍ਰਾਂਡ ਮਿਲੂਗਾ ਤਾਂ ਇੰਟਰਨੈਸ਼ਨਲ ਕੰਪਨੀ ਦਾ ਕੱਪੜਾ ਮਿਲੂਗਾ ਜੀ। ਇੱਕ ਮਿਲੂਗਾ ਆਪਾਂ ਨੂੰ ਸੀਆਰਐਮ ਦਾ ਕੱਪੜਾ ਮਿਲੂਗਾ ਜੀ, ਫੁੱਲ ਗਾਰੰਟੀ ਹੋਈ 10 ਸਾਲ ਦੀ ਵੀਰੇ।
ਅੱਛਾ।
CRM।
10 ਸਾਲਾਂ ਦੀ ਜਿਹੜੀ ਗਾਰੰਟੀ ਹੋਊਗੀ। ਦੇਖੋ ਸੀਆਰਐਮ ਦਾ ਜਿਹੜਾ ਕੰਪਨੀ ਦਾ ਜਿਹੜਾ ਤੁਹਾਨੂੰ ਇਹ ਕੱਪੜਾ ਮਿਲਣਾ ਕੋਟ ਪੈਂਟ ਦਾ, ਤੇ 10 ਸਾਲਾਂ ਦੀ ਫੁੱਲ ਗਾਰੰਟੀ ਇਹਨਾਂ ਦੀ ਹੋਊਗੀ। 10 ਸਾਲਾਂ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਜੇ ਰੰਗ ਉੱਡਦਾ ਤੇ ਬੁਰ ਆਉਂਦਾ ਤਾਂ ਬਾਈ ਇਹਨਾਂ ਕੋਲ ਇੱਥੇ ਸੱਟੇ ਜਾਣਾ ਤੇ ਨਵਾਂ ਇੱਥੋਂ ਕੋਟ ਕੱਪੜਾ ਲੈ ਜਾਣਾ।
ਪੈਂਟ ਕੋਟ ਆਪਾਂ ਹੋਰ ਬਣਵਾ ਕੇ
ਨਵਾਂ ਬਣਵਾ ਕੇ ਤੁਹਾਨੂੰ ਉਹਨਾਂ ਨੇ ਦੇ ਦੇਣਾ। ਤੇ ਤੁਸੀਂ ਇੱਥੇ ਕੋਟ ਪੈਂਟ ਜਿੱਦਾਂ ਦੇ ਵੀ ਚਾਹੀਦਾ ਉਦਾਂ ਦੇ ਕੋਟ ਪੈਂਟ ਤੁਸੀਂ ਇੱਥੋਂ ਲਿਜਾ ਸਕਦੇ ਹੋ, ਜਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ ਤੁਸੀਂ ਇੱਥੋਂ ਲਿਜਾ ਸਕਦੇ ਹੋ। ਦੇਖੋ ਦੁਕਾਨ ਪੂਰੀ ਭਰੀ ਪਈ ਆ ਕੋਟ ਪੈਂਟਾਂ ਦੀ। ਇਹ ਤੋਂ ਇਲਾਵਾ ਮੈਨੂੰ ਲੱਗਦਾ ਅਚਕਨਾਂ ਵੀ ਬਾਈ ਹੋਰਾਂ ਕੋਲ ਪਈਆਂ ਨੇ ਇੱਥੇ।
ਹਾਂਜੀ, ਅਚਕਨਾਂ ਵੀ ਹੈਗੀਆਂ।
ਅਚਕਨ ਜਿਨ੍ਹਾਂ ਨੇ ਵੀ ਲੈਣੀ ਆ, ਅਚਕਨ ਵੀ ਇੱਥੋਂ ਮਿਲ ਜੂ, ਜਿਨ੍ਹਾਂ ਦੇ ਵਿਆਹ ਨੇ ਆਪਣੇ ਭਰਾਵਾਂ ਦੇ, ਤਾਂ ਬਹੁਤ ਘੱਟ ਰੇਟਾਂ ਦੇ ਵਿੱਚ ਅਚਕਨ ਜਿਹੜੀ ਮਿਲ ਜੂ। ਰੈਂਟ ਤੇ ਵੀ ਮਿਲ ਜਾਣੀ ਹੈ ਜੀ ਇਹ?
ਹਾਂਜੀ, ਰੈਂਟ ਤੇ ਮਿਲ ਜਾਂਦੀ ਵੀਰ ਜੀ ਆਪਾਂ ਨੂੰ।
ਆ ਰੈਂਟ ਤੇ ਵੀ ਮਿਲ ਜਾਣੀ ਹੈ। ਜਿੰਨੀਆਂ ਅਚਕਨਾਂ ਪਈਆਂ ਨੇ, ਜੇ ਮੁੱਲ ਲੈ ਕੇ ਨਹੀਂ ਤਾਂ ਮੁੱਲ ਵੀ ਦੇ ਦਿਓ।
ਮੁੱਲ ਵੀ ਦੇ ਦਾਂਗੇ ਅਸੀਂ, ਹਾਂਜੀ।
ਹਨਾ, ਮੁੱਲ ਵੀ ਮਿਲ ਜਾਣੀ ਹੈ। ਤੇ ਬਾਈ ਜੀ, ਹੁਣ ਆਪਣੀ ਲੋਕੇਸ਼ਨ ਕੀ ਆ ਪ੍ਰੋਪਰ ਜਿੱਥੇ ਆਪਾਂ ਖੜੇ ਹੈਗੇ?
ਆਪਣੀ ਲੋਕੇਸ਼ਨ ਹੈਗੀ ਜੀ ਰਿੰਕੂ ਲਵਲੀ ਦੀ ਹੱਟੀ, ਮੁਕੇਸ਼ ਇੰਪੋਰੀਅਮ, ਮਹਿਣਾ ਚੌਂਕ, ਬਠਿੰਡਾ।
ਤੇ ਟਾਈਮਿੰਗ ਕੀ ਰਹਿੰਦੀ ਆਪਣੀ ਦੁਕਾਨ ਦੀ?
ਟਾਈਮਿੰਗ ਸਵੇਰੇ 10 ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ।
ਅੱਛਾ, ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਾਂਗੇ, ਜਿਨ੍ਹਾਂ ਨੇ ਵੀ ਆਉਣਾਗਾ। ਸੰਡੇ ਓਪਨ ਹੁੰਦੀ ਹੈ ਜੀ?
ਸੰਡੇ ਵੀ ਓਪਨ ਹੈ ਜੀ ਆਪਣੇ।
ਸੰਡੇ ਵੀ ਓਪਨ ਹੋਊਗੀ। ਜਿਨ੍ਹਾਂ ਨੇ ਆਉਣਾਗਾ, ਨੰਬਰ ਆਪਾਂ ਥੱਲੇ ਲਿਖ ਦਾਂਗੇ। ਦੂਰੋਂ ਨੇੜੇ ਆਉਂਦੇ ਤਾਂ ਬਾਈ ਉਹਨਾਂ ਨੂੰ ਕਾਲ ਕਰਕੇ ਤੁਸੀਂ ਇੱਥੇ ਇਹਨਾਂ ਕੋਲ ਦੁਕਾਨ ਤੇ ਆ ਕੇ ਜਿਹੜੀ ਵੀ ਚੀਜ਼ ਚਾਹੀਦੀ ਹੈ ਨਾ, ਅਚਕਨ ਚਾਹੀਦੀ ਆ, ਬਲੇਜ਼ਰ ਚਾਹੀਦਾ, ਕੋਟ ਪੈਂਟ ਚਾਹੀਦਾ, 3 ਪੀਸ, ਤਾਂ ਇਸ ਤੋਂ ਇਲਾਵਾ ਲੇਡੀ ਸੂਟ, ਸਾੜੀਆਂ ਵਗੈਰਾ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਤਾਂ ਇੱਕ ਵਾਰੀ ਦੁਕਾਨ ਦੇ ਉੱਤੇ ਜਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।